ਮੋਟਰਸਾਈਕਲਾਂ ਦੀ ਲੱਗੀ ਲੰਬੀ ਲਾਈਨ ਦੇ ਅੱਗੇ ਬੈਠੇ ਇਹ ਚੋਰ ਕੋਈ ਆਮ ਚੋਰ ਨਹੀਂ, ਬਲਕਿ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਨੇ ਤੇ ਚੋਰੀ ਕਰਦੇ ਨੇ। ਤੇ ਪੰਜਾਬ police ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਿਟੀ fazilka ਦੀ police ਟੀਮ ਨੇ ਖਾਸ ਮੁਖਬਰ ਦੀ ਇਤਲਾਹ ਉੱਤੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਨਸ਼ਾ ਕਰਨ ਦੇ ਆਦੀ ਨੇ ਤੇ ਮੋਟਰਸਾਈਕਲ ਚੋਰੀ ਕਰਦੇ ਨੇ। ਤੇ ਇਹ ਦੋਵੇਂ ਜਦੋਂ ਗ੍ਰਿਫਤਾਰ ਕੀਤੇ ਗਏ ਤਾਂ ਇਹ ਦੋਵੇਂ ਬਿਨਾਂ ਨੰਬਰ ਦੇ ਚੋਰੀ ਕੀਤੇ ਹੋਏ ਮੋਟਰਸਾਈਕਲ ਤੇ ਸਵਾਰ ਹੋ ਕੇ ਜਲਾਲਾਬਾਦ ਤੋਂ fazilka ਵੱਲ ਮੋਟਰਸਾਈਕਲ ਨੂੰ ਵੇਚਣ ਦੇ ਲਈ ਜਾ ਰਹੇ ਸੀ, ਲੇਕਿਨ ਟੀ ਪੁਆਇੰਟ fazilka ਤੇ ਨਾਕਾਬੰਦੀ ਕਰਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪੁੱਛਗਿੱਛ ਦੌਰਾਨ ਦੋਵਾਂ ਕੋਲੋਂ ਚੋਰੀ ਕੀਤੇ ਗਏ 15 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਤੇ ਦੋਸ਼ੀਆਂ ਨੇ ਇਹ ਵੀ ਕਬੂਲਿਆ ਹੈ ਕਿ ਉਹਨਾਂ ਨੇ 10 ਮੋਟਰਸਾਈਕਲ ਹੋਰ ਵੀ ਚੋਰੀ ਕੀਤੇ ਨੇ, ਜੋ ਕਿ ਅੱਗੇ ਵੇਚ ਦਿੱਤੇ ਗਏ ਨੇ।
ਕੁਝ ਦਿਨ ਪਹਿਲੇ ਸ਼ਾਸਤਰੀ ਚੌਂਕ ਤੋਂ ਇੱਕ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਇੱਕ ਨੌਜਵਾਨ ਲੜਕਾ ਜਿਹੜਾ ਭੱਜਦਾ ਤੇ ਜਿਹੜਾ ਮੋਟਰਸਾਈਕਲ ਦਾ ਮਾਲਕ ਏ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਇਹ ਜਿਹੜਾ ਨੌਜਵਾਨ ਹੈ ਉਹਨੂੰ ਅੱਗੋਂ ਲਲਕਾਰਦਾ ਹੈ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦਾ। ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਉਹਦੀ ਹਦਾਇਤਾਂ ਦਿੱਤੀਆਂ। ਉਹਦੇ ਮੁਤਾਬਕ ਅਸੀਂ ਜਿਹੜੇ ਇਹ ਦੋ ਚੋਰ ਫੜੇ, ਜਿਹੜਾ ਸੀ ਰਮਨਦੀਪ ਰਮਣੀ ਹੈ, ਉਸ ਦਿਨ ਜਿਹੜਾ ਇਹ ਲਲਕਾਰ ਕੇ ਭੱਜਿਆ ਸੀ, ਇਹਨੂੰ ਕਾਬੂ ਕੀਤਾ। ਨਾਲ ਦਾ ਜਿਹੜਾ ਇਹਦਾ ਸਾਥੀ ਸੀ ਅਸੀਂ ਗੁਰਪ੍ਰੀਤ ਕਾਬੂ ਕੀਤਾ। ਇਹ ਜਿਹੜੇ ਸਾਰੇ ਨੇ ਦੋਵੇਂ ਜਣੇ ਨੇ ਸਿੰਘੇ ਸੈਣੀਆਂ ਦੇ ਰਹਿਣ ਵਾਲੇ ਨੇ ਤੇ ਥਾਣਾ ਵੈਰੋਕੇ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਅਸੀਂ 15 ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰ ਚੁੱਕੇ ਹਾਂ। ਇਹ ਆਦਤਨ ਮੁਲਜ਼ਮ ਸੀਗੇ, ਅੱਗੇ ਵੀ ਇਹਨਾਂ ਤੇ ਪਰਚੇ ਦਰਜ ਨੇ, ਸਿਟੀ ਜਲਾਲਾਬਾਦ ਵੀ ਪਰਚਾ ਦਰਜ ਹੈ ਤੇ ਹੋਰ ਥਾਣਿਆਂ ਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।